ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸ਼ੇਰੇ ਕੋਲ ਪਹੁੰਚ ਚੁੱਕੇ ਜੀ ਪਿੰਡ ਰਵਾਲ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਨਜ਼ਦੀਕ ਹੈ ਨਾ ਫਤਿਹਗੜ੍ਹ ਚੂੜੀਆਂ ਪੈਂਦਾ ਜੀ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਸਭ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ, ਚਲੋ। ਬਾਬਾ ਬੁੱਢਾ ਸਾਹਿਬ ਜੀ ਦੀ, ਨਜ਼ਾਰੇ ਬੱਝੇ। ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ, ਸਿਹਤਾਂ?
ਚਲੋ।
ਹੋਰ ਸੁਣਾਓ? ਵਧੀਆ, ਵਧੀਆ, ਠੀਕ।
ਬੱਚੇ ਦਾ ਜੀ?
ਵਧੀਆ, ਕਿਰਪਾ।
ਇੱਧਰ ਪਾਣੀ ਨਹੀਂ ਆਇਆ ਨਾ?
ਨਹੀਂ, ਪਾਣੀ ਸੰਦੀਪ ਜੀ ਗੱਲ ਏਦਾਂ ਵੀ ਸਾਡਾ ਪਿੰਡ ਬਚ ਗਿਆ ਆ। ਹਾਂ। ਤੇ ਬਾਕੀ ਪੱਠਿਆਂ ਪੁੱਠਿਆਂ ਝੋਨੇ ਝਾਨੇ ਦਾ ਉਹ ਸਰ ਗਿਆ ਆ।
ਠੀਕ ਆ।
ਅੱਜ ਇੱਕ ਪੰਡ ਲਿਆਂਦੀ, ਫਤਿਹਗੜ੍ਹੋਂ ਮੰਗਾਈ ਉਹ ਵੀਰ ਗੱਡੀ ਵਾਲੇ ਕੋਲ। ਮੈਂ ਚੱਲ ਵੀਡੀਓ ਬਣਾਉਣੀ, ਡੰਗਰ ਮਾੜਾ ਮੋਟਾ ਗੁਜ਼ਾਰਾ ਕਰ ਲੈਣਗੇ। ਸੰਦੀਪ ਵੀਰ ਸਾਰਿਆਂ ਦੇ ਨਾਲ ਹੀ ਆ, ਜੋ ਮਹਾਰਾਜ ਕਰਦਾ, ਕੋਈ ਗੱਲ ਨਹੀਂ। ਤਾਂ ਹੀ ਵੀਡੀਓ ਮੈਂ ਕਿਹਾ ਚੰਗੇ ਨਹੀਂ ਲੱਗੀਦਾ ਸੰਦੀਪ ਵੀਰ। ਸਾਡੇ ਨਾ ਉਦਣ ਦਾ ਮੰਨ ਲਓ ਜਿੱਦਣ ਦਾ ਕੰਮ ਚੱਲਿਆ ਨਾ, ਉਦਣ ਦਾ ਲੰਗਰ ਲੱਗਾ ਬੂਹੇ ਅਗਾੜੀ। ਅਸੀਂ ਮੰਨ ਲਾ ਡੰਗਰ ਲਈ ਜਾਈਏ, ਗੱਡੀਆਂ ਭਜਾਈ ਜਾਈਏ, ਸਾਰੀ ਉਮਰ ਡੰਗਰ ਹੀ ਵੇਚਣੇ ਆ। ਬਿਲਕੁਲ। ਕੋਈ ਗੱਲ ਨਹੀਂ, 10 ਦਿਨ ਆਪਾਂ ਰੈਸਟ ਕਰ ਲਾਂਗੇ, ਤਾਂ ਹੀ ਨਹੀਂ 10 ਕੁ ਦਿਨ ਵੀਡੀਓ ਪਾਈ। ਤੁਸੀਂ ਫੋਨ ਕੀਤਾ ਸ਼ੇਰੇ, ਮੈਂ ਕਿਹਾ ਲਿਆਂਦਾ ਮਾਲ ਸੰਦੀਪ ਵੀਰ, ਬਣਾ ਲੈਨੇ ਵੀਡੀਓ।
ਚਲੋ।
ਹਾਂ, ਹੋਰ Sandeep dairy farm ਵੇਖਣ ਵਾਲੇ ਦਾ ਸਾਰੇ ਵੱਡੇ ਵੀ। ਸੰਦੀਪ ਵੀਰ, ਇੱਕ ਹੋਰ ਗੱਲ ਹੋਰ, ਇੰਨੇ ਭਰਾਵਾਂ ਦੇ ਬਾਹਰੋਂ ਦੂਰੋਂ ਜਿਹੜੇ ਮਾਲ ਖੜਦੇ ਰਹੇ, ਫੋਨ ਆ ਵੀ ਤੁਹਾਡਾ ਜ਼ਿਲ੍ਹਾ ਗੁਰਦਾਸਪੁਰ ਆ, ਹਾਂਜੀ, ਹਾਂਜੀ। ਕਿੱਦਾਂ ਕਿਸੇ ਚੀਜ਼ ਦੀ ਲੋੜ ਹੋਏ, ਮੈਂ ਨਹੀਂ, ਸਾਡੇ ਪਿੰਡ 'ਚ ਪਹੁੰਚਾ ਰਿਹਾ, ਪਿੰਡ 'ਚ ਨਹੀਂ ਪਾਣੀ ਆਇਆ ਬਾਰ-ਬਾਰ। ਚਲੋ ਫਸਲਾਂ ਦਾ ਹੁਣ ਸਾਰਿਆਂ ਦੇ ਨਾਲ ਹੀ ਆ।
ਬਿਲਕੁਲ ਜੀ।
ਬੜੇ ਜਾਣਿਆਂ ਸੰਦੀਪ ਵੀਰ, ਇੰਨਾ ਹੀ ਬੜਾ ਹੁੰਦਾ, ਪੁੱਛਣ ਤਾਂ ਪੁੱਛ ਲਿਆ ਤੇ ਸਮਝੋ ਕਰ ਲਿਆ, ਇੱਕੋ ਗੱਲ ਹੀ ਹੁੰਦੀ ਹੈ। ਬਿਲਕੁਲ। ਬੜਾ ਵੀਰਾਂ ਨਾਲ ਪਿਆਰ, ਬੜੇ ਜਾਣਿਆਂ ਫੋਨ ਕੀਤਾ।
ਚਲੋ, ਚਲੋ।
ਹਾਂ, ਵੀ ਸੰਦੀਪ ਦੇ ਚੈਨਲ ਤੇ ਵੀਡੀਓ ਪਾਉਂਦੇ ਰਹੇ, ਤੁਹਾਡੀ ਵੀਡੀਓ ਵੇਂਹਦੇ ਰਹੇ। ਚੱਲ ਹਾਂ, ਇਹੋ ਹੀ ਹੁੰਦਾ, ਪਿਆਰ ਹੀ ਹੁੰਦਾ।
ਬਿਲਕੁਲ ਜੀ।
ਹੋਰ ਕੀ ਹੁੰਦਾ?
ਬਿਲਕੁਲ।
ਹਾਂ, ਬਾਕੀ ਜਦੋਂ ਆਪ ਚੰਗੇ ਹੋਈਏ, ਸਾਰੇ ਲੋਕ ਪੁੱਛਦੇ ਆ।
ਸਹੀ, ਸਹੀ।
ਸਾਰਿਆਂ ਦੇ ਨਹੀਂ ਚੰਗੇ ਕਹਿੰਦੇ ਸਾਨੂੰ।
ਹਾਂਜੀ। ਚਲੋ, ਕੋਈ ਗੱਲ ਨਹੀਂ, ਉਹ ਵੀ ਹਾਂਜੀ, ਹਾਂ।
ਹੋਰ ਸੁਣਾਓ, ਠੀਕ ਠਾਕ? ਸੰਦੀਪ ਵੀਰੇ, ਮਹੀਆਂ 8-9 ਹੈਗੀਆਂ ਨੇ ਅੱਜ।
ਹਾਂਜੀ।
ਪੰਜ ਛੇ ਮਹੀਆਂ ਸੂਈਆਂ ਤੇ ਦੋ ਵੱਡੀਆਂ ਝੋਟੀਆਂ ਗੱਭਣਾਂ ਨੇ।
ਠੀਕ ਆ।
ਤੇ ਆਹ ਸੰਦੀਪ ਵੀਰ, ਆਹ ਵੇਖ ਲਓ, ਬੂਰੀ ਜੋ ਤੇ ਦੋਵੇਂ ਸਿੰਗ ਹਿਲਦੇ ਜੋ, ਬੂਰੀ ਵੀ ਤੇ ਨੀਲੀ ਵੀ, ਇੱਕ ਹਫ਼ਤੇ ਦੀ ਸੂਈ ਆ। ਸੰਦੀਪ ਵੀਰ, ਹੁਣ ਮੈਂ ਸੱਚਾਈ ਦੱਸਣੀ ਆ, ਇਹ ਆਪਣੇ ਵੀ ਹੜ੍ਹ ਦੀ ਮਾਰੀ ਆਈ ਵਿਚਾਰੀ।
ਅੱਛਾ, ਠੀਕ ਆ।
ਆਪ ਆ ਗਈ ਸੀ, ਬੱਚਾ ਉਹਦਾ ਕੋਠੇ ਤੇ ਰਿਹਾ 4 ਦਿਨ। ਹਾਂ। ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ। ਪਹਿਲੋਂ ਸੰਦੀਪ ਵੀਰ 1,10,000 ਝੋਟੀ ਦਾ ਮੈਂ ਗੱਭਣ ਦਾ ਰੁਪਈਏ ਲਾਏ ਹੁਣ। ਹੁਣ ਸੰਦੀਪ ਵੀਰ ਚਲੋ ਝੋਟੀ ਸਾਂਭੀ ਨਹੀਂ ਗਈ, 10 ਦਿਨ ਲੱਸੀ। ਐ ਸੰਦੀਪ ਅਗਲੇ ਥਣ ਨੂੰ ਮਾੜੀ ਜੀ ਭਾਲ ਆ ਦੇ ਨੂੰ। ਹਾਂ, ਭਾਲ ਹੈਗੀ, ਦੱਸ ਕੇ ਦੇਣੀ, ਝੂਠ ਨਹੀਂ ਬੋਲਣਾ।
ਠੀਕ ਹੈ।
ਸੰਦੀਪ ਵੀਰ ਪਹਾੜੇ ਬੱਚੇ ਨਾਲ ਮਿਲਦੀ ਹੈ, ਠੰਡੀ ਇੰਨੀ, ਇੱਧਰ ਵੇਖਿਓ, ਐਦਾਂ ਹੀ ਭਾਵੇਂ ਬਹਿ ਜਾਓ ਝੋਟੀ ਦੇ ਥੱਲੇ। ਐਦਾਂ ਮਿਲ ਪੈਣਾ, ਵੇਖੋ।
ਨਾ, ਠੀਕ ਆ।
ਇੰਨੀ ਠੰਡੀ ਆ, ਵੇਖੋ।
ਹਾਂ, ਹਾਂ।
ਬੱਚਾ ਛੱਡੋ ਨਾ ਛੱਡੋ, ਸੰਦੀਪ ਵੀਰ ਏਦਾਂ ਹੀ ਮਿਲੂਗੀ।
ਕੋਈ ਚੱਕਰ ਨਹੀਂ।
ਹਾਂ।
ਹੁਣ ਦੁੱਧ ਕਿੰਨਾ ਜੀ?
ਸੰਦੀਪ ਵੀਰ 9 ਕਿਲੋ ਹੋਊਗਾ ਸਟਾਰਟਿੰਗ। ਦੁੱਧ 12-13 ਕਿਲੋ ਝੋਟੀ ਦਊ, 4 ਦਿਨ ਸਾਂਭ ਕੇ ਵਸ ਕੇ।
ਹਾਂ।
ਬੂਰਾ ਹੀ ਕੱਟਾ ਮਗਰ, ਇੱਕ 5-7 ਹਫ਼ਤੇ ਦੀ ਲਾ ਲਓ ਸੂਈ ਆ।
ਲਓ ਵੀ। ਚਵਾ ਪਸਮਾ ਵਧੀਆ ਸ਼ੇਰਾ।
ਚਵਾ ਪਸਮਾ ਇੱਕ ਨੰਬਰ ਦਾ ਸੰਦੀਪ ਵੀਰ, ਭਾਲਿਆ ਥਣ ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ ਬਰਾਬਰ, ਜੋ ਦੱਸਾਂਗੇ ਉਹੀ ਨਿਕਲੂਗਾ।
ਆ ਜਾਓ।
ਸਿੰਗ ਦੋਵੇਂ ਹਿਲਦੇ ਹੈ, ਪਿਓਰ ਆ ਨਸਲ ਆ।
ਪਿਓਰ, ਜਾਇਜ਼ ਜੀ।
ਤੇ ਸੰਦੀਪ ਵੀਰ ਮੁੱਲ ਵੀ ਜਾਇਜ਼ ਕਰਨਾ। ਇਹ ਨਹੀਂ ਵੀ ਹੁਣ ਪਿੱਛੋਂ ਜਾਇਜ਼ ਲੈ ਲਈ ਤੇ ਕਿਸੇ ਦੇ ਲੀੜੇ ਲਾਹ ਲੈਣੇ ਆ, ਮੁੱਲ ਵੀ ਜਾਇਜ਼ ਕਰਨਾ।
ਬੋਲੋ ਜੀ।
ਸੰਦੀਪ ਵੀਰ, ਮੁੱਲ ਹੋਊਗਾ ਫਿਕਸ। ਐਵੇਂ ਕੋਈ ਵੀਰ ਨਾ, ਪਤਾ ਕੀ ਚੱਕਰ ਆ, ਕਈ ਫੋਨ ਕਰਕੇ ਕਹਿੰਦੇ ਵੀਰ ਪੈਸੇ ਨਗਦ ਆ, ਆਪਾਂ ਵੀ ਪਿੱਛੋਂ ਨਗਦ ਹੀ ਦੇ ਕੇ ਲਿਆਉਂਦੇ ਆ। ਉਧਾਰ ਉਧੂਰ ਵਾਲਾ ਦਾ ਜ਼ਮਾਨਾ ਮੁੱਕ ਗਿਆ।
ਬਿਲਕੁਲ, ਬਿਲਕੁਲ।
ਸੰਦੀਪ ਵੀਰ ਹਾਂ ਨਾ 85,000 ਦੀ ਦੇਣੀ।
ਚਲੋ, ਠੀਕ।
ਛੋਟ ਕਰ ਦਾਂਗੇ ਵਿੱਚੋਂ।
ਠੀਕ। ਆਹ ਆ ਗਈ।
ਸੰਦੀਪ ਵੀਰ, ਮਹੀਂ ਵੇਖ ਪਲੀ।
ਲਓ ਜੀ। ਗੱਭਣ।
ਇਹਦੇ ਸਿੰਗ ਫੜਾਈਂ ਸੰਦੀਪ ਵੀਰ, ਸਾਨੂੰ ਲੋਕੀ ਕਹਿ ਦਿੰਦੇ ਆ। ਕਈ ਵੀਰ ਕੋਈ ਹੁਣ ਮੱਥੇ ਨੂੰ ਮਹਿੰਦੀ ਵੀ ਲੋਕੀ ਆ ਵੇ, ਹੁਣ ਸਿੰਗ ਕਿਸੇ ਨੇ ਨਾ MC ਲਾ ਕੇ ਜੋੜਨ ਨੂੰ ਮੈਂ ਵੀ ਜੋੜ ਦੇਣਾ ਸੀ। ਹਾਂ। ਉਹਨੂੰ ਆਪਾਂ ਜੋੜ ਕੇ ਘੱਲਾਂਗੇ ਜਿਹਦੇ ਘਰ, ਪਰ ਕੰਮ ਪੱਕਾ ਕਰਕੇ ਘੱਲਾਂਗੇ। ਫਿੱਟ ਕੀਤਾ ਕਿਸੇ ਨੇ। ਹਾਂ। ਪਰ ਮੈਂ ਵੀ ਲਾ ਸਕਦਾ ਸੀ, ਪਰ ਕਿਸੇ ਦੇ ਘਰ ਬਾਅਦ ਚ ਆਖਣਾ, ਹਾਂ, ਠੱਗੀ ਮਾਰ ਲਈ ਸਾਡੇ ਨਾਲ। ਆਪਾਂ ਇਹ ਕੰਮ ਨਹੀਂ, ਦੱਸ ਕੇ ਦੇਣੀ ਆ। ਖੋਖ ਮਹੀਂ ਦਾ ਲੱਥਾ, ਪਰ ਮਹੀਂ ਵੇਖ, 14-15 ਕਿਲੋ ਵਾਲੀ ਮਹੀਂ ਆ, ਗੱਭਣ ਆ, ਕੋਈ ਆਪਣੀ ਸਮਝ ਕਰ ਲੇ, 5-6 ਦਿਨ ਲੈ ਜਾਊਗੀ। ਵਜਨ ਵੁਜਨ ਵੇਖ ਮਹੀਂ ਦਾ ਸੰਦੀਪ ਵੀਰ, ਕਿੰਨੀ ਪਲੀ ਮਹੀਂ।
ਨਹੀਂ, ਠੀਕ ਹੈ ਫਿਰ।
ਪਿਓਰ ਆ ਸੰਦੀਪ ਵੀਰ ਨਸਲ, ਵੇਖ ਚੱਡੇ ਦੇ ਡੱਬ ਡੁੱਬ ਸਾਰੇ ਕੁਝ।
ਦੁੱਧ ਕਿੰਨਾ ਕਰ ਜੂਗੀ?
ਦੁੱਧ ਸੰਦੀਪ ਵੀਰ, ਗੱਭਣ ਮਹੀਂ ਦੀ ਆਪਾਂ ਗਰੰਟੀ ਨਹੀਂ ਦੇਣੀ, ਜੋ ਸਾਨੂੰ ਮਗਰੋਂ ਦੱਸਿਆ ਉਹੀ ਹੀ ਆਪਾਂ ਦੱਸਦੇ ਆ।
ਠੀਕ ਆ।
ਆਪਣੀ ਸਮਝ ਕਰਨੀ ਗੱਭਣ ਮਹੀਂ, ਹੁਣ ਮਹੀਂ ਨੂੰ ਪਤਾ ਕਿੰਨਾ ਦੁੱਧ ਦੇਣਾ ਜਾਂ ਪ੍ਰਮਾਤਮਾ ਜਾਣਦਾ, ਸਾਡਾ ਤੇ ਮੂੰਹ ਹਿੱਲਣਾ ਜਿੰਨਾ ਮਰਜ਼ੀ ਆਪਾਂ ਕਹਿ ਦੇਣਾ।
ਬਿਲਕੁਲ, ਬਿਲਕੁਲ ਜੀ।
ਪਰ ਚਲੋ ਆਪਾਂ ਵੀ ਹਿਸਾਬ ਕਿਤਾਬ ਲਾ ਲਈਦਾ, ਬਹੁਤਾ ਨਹੀਂ, 13-14 ਕਿਲੋ ਮਹਿੰ ਦੁੱਧ ਦਊਗੀ, ਨਸਲ ਵਾਲੀ ਆ, ਵਜਨ ਵਾਲੀ ਆ।
ਸ਼ੰਭੂ, ਇਧਰੋਂ ਖਾ ਨਾੜਾਂ ਨੂੜਾਂ ਖਾ।
ਹਾਂ, ਸੋਹਣੇ ਕੁਆਲਿਟੀ ਪੂਰੀ ਸੰਦੀਪ ਵੀਰ।
ਹਾਂ, ਡੱਬ ਡੁੱਬ ਹੈਗਾ ਜੀ।
ਹਾਂ, ਡੱਬ ਡੁੱਬ ਚ ਮਹੀਂ ਵਜਨ ਵਾਲੀ ਆ। ਇਹਦੀ ਸੂਆ ਤੀਜਾ ਚੌਥਾ ਸੰਦੀਪ ਵੀਰ, ਹਾਂ ਨਾ 95,000 ਦੀ ਦੇਣੀ।
ਚਲੋ, ਠੀਕ।
ਜਾਇਜ਼ ਹੈ ਕਿ ਨਹੀਂ?
ਜਾਇਜ਼ ਜੀ।
ਜੇ ਨਜਾਇਜ਼ ਹੋਊਗਾ ਦੱਸ ਦਿਓ।
ਬਿਲਕੁਲ ਜਾਇਜ਼।
ਸੰਦੀਪ ਵੀਰ, ਆਹ ਵੇਖ ਕਿੱਡੀ ਵੱਡੀ ਝੋਟੀ ਆ, ਇੱਕ ਹਫ਼ਤੇ ਦੀ ਸੂਈ ਆ, 13 ਤੋਂ 14 ਕਿਲੋ ਦੁੱਧ ਜਿਹੜਾ ਮਰਜ਼ੀ ਚੋ ਕੇ ਮਿਣ ਕੇ ਲੈ ਜੇ।
ਹੁਣ ਇਸ ਟਾਈਮ?
ਹਾਂ, ਥਣ ਕੱਢਦੀ ਪਸਮ ਕੇ ਏਡਾ ਏਡਾ ਸੰਦੀਪ ਵੀਰ।
ਲਓ ਵੀ, ਕਰੋ ਚੈੱਕ ਕਰਾਂ ਦੇ।
ਹਾਂ।
ਲੈ ਸ਼ੰਭੂ, ਸਿੰਗ ਸੁੰਗ ਖੜੇ ਮੈਂ।
ਹਾਂ, ਵੇਖ ਸੰਦੀਪ, ਛਿੱਗੀ ਆ, ਦੂਜਾ ਸੂਆ, ਵੇਖ ਨਿੱਕੀ ਸਿੰਗੀ ਝੋਟੀ ਦੀ।
ਨਹੀਂ, ਠੀਕ ਹੈ ਫਿਰ। ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਸੰਦੀਪ, 8-10 ਦਿਨ ਦੀ ਸੂਈ ਹੋਣੀ, ਮਗਰ ਕੱਟਾ ਬੜਾ ਵੱਡਾ।
ਚਲੋ, ਹਜੇ ਮੈਲਾ ਮੂਲਾ ਮਾਰਨਾ।
ਹਾਂ, ਮੈਲਾ ਮੂਲਾ ਮਾਰਨ ਡਈ, ਮੈਲਾ ਕੱਚਾ ਮੈਲਾ ਮਾਰਨ ਡਈ। 13 ਕਿਲੋ ਸੰਦੀਪ ਵੀਰ ਜਿਹੜਾ ਮਰਜ਼ੀ ਮਿਣ ਲੇ।
ਠੀਕ ਆ।
ਹਾਂ, ਵੇਖ ਸਿੰਗੀ ਸੁੰਗੀ ਝੋਟੀ ਦੀ। ਆ ਫੜੀਂ ਮਾਝੀ ਬੰਨ ਜੀ।
ਇਹਦੀ ਫਿਰ ਕੀਮਤ?
ਸੰਦੀਪ ਵੀਰ, ਮੁੱਲ ਜ਼ਿਆਦਾ ਨਹੀਂ ਕਰਨਾ, ਜਾਇਜ਼ ਆ, 1.10 ਦੀ ਝੋਟੀ ਦੇਣੀ ਆ, ਜਾਇਜ਼ ਆ ਕਿ ਨਹੀਂ? 13-14 ਕਿਲੋ ਜਿਹੜਾ ਮਰਜ਼ੀ ਦੁੱਧ ਹਾਂ, 1,10,000 ਦੀ।
1,10,000 ਦੀ। ਚਲੋ, ਠੀਕ ਆ, ਠੀਕ ਆ।
ਸੰਦੀਪ ਵੀਰ, ਆਹ ਪਰਸੋਂ ਚੌਥ ਦੀ ਸੂਈ ਆ, ਇਹ ਵੀ ਉਸੇ ਇਲਾਕੇ ਚੋਂ ਆਈ ਸੰਦੀਪ ਵੀਰ, ਹਾੜ ਵਾਲੇ ਚੋਂ ਹੀ। ਅੱਛਾ। ਆ ਸਾਂਭਣੀਆਂ ਪੈਣੀਆਂ ਝੋਟੀਆਂ, 4 ਦਿਨ ਫੜ, ਫੜ। 7-8 ਕਿਲੋ ਬੌਲਾ ਹੋਊਗਾ, ਚਵਾ ਪਸਮਾ ਇੱਕ ਨੰਬਰ ਦਾ, ਨਾੜੂ ਤੇ ਬੱਚਾ ਜੋ ਮਗਰ ਕੱਟਾ ਜੋ। ਹਾਂ, ਮੋੜ ਲਿਆ, ਮੋੜ ਲਾ, ਮੋੜ ਲਾ ਲਾਗੋਂ। ਹਾਂ, ਦੁੱਧ 10-11 ਕਿਲੋ ਦੇ ਦੂਗੀ 4 ਦਿਨ ਸਾਂਭ ਸੂੰਭ ਕੇ।
ਬਸ ਠੀਕ ਆ।
ਹਾਂ ਸੰਦੀਪ ਵੀਰ, 75,000 ਦੇ ਵਿੱਚੋਂ ਛੋਟ ਛਾੜ ਕਰ ਦਾਂਗੇ। ਚਲੋ, 2000 ਛੱਡ ਦਾਂਗੇ, 73 ਦੀ ਹਾਂ ਨਾ ਹੋਣੀ ਆ।
ਬਸ ਠੀਕ ਆ।
ਹਾਂ।
ਤੇ ਪਰਲੀ ਜੀ?
ਪਰਲੀ ਸੰਦੀਪ ਵੀਰ, ਕਿੱਡੀ ਵੱਡੀ ਝੋਟੀ ਓ।
ਇਹ ਵੀ ਸੂਈ ਆ?
ਹਾਂ, ਸੂਈ ਸੰਦੀਪ ਵੀਰ, ਵੀ ਹਫ਼ਤੇ ਦੀ। 14 ਕਿਲੋ, 14-15 ਕਿਲੋ ਦੁੱਧ ਹੈ, 14 ਕਿਲੋ। ਵੇਖ ਮਹਿੰ ਵੇਖ ਕਿੱਡੀ ਵੱਡੀ ਆ, ਵੇਖ ਝੋਟੀ।
ਲੈ ਵੀ ਸ਼ੰਭੂ, ਦਿਖਾ ਦੇ।
ਵੇਖ ਸੰਦੀਪ ਵੀਰ ਝੋਟੀ।
ਕੱਟਾ ਬੱਚਾ ਕੀ ਇਹਦੇ?
ਬੱਚਾ ਕੱਟੀ ਮਗਰ।
ਕੱਟੀ ਆ ਗਈ ਆ।
ਹਾਂ, ਪਰ ਝੋਟੀ ਵੇਖ ਲਾ ਸੰਦੀਪ ਵੀਰ ਕਿੱਡੀ ਵੱਡੀ ਆ।
ਠੀਕ ਆ, ਬਹੁਤ ਵੱਡੀ ਡਬਲ ਮਹਿੰ ਵਾ। ਆ ਜਾਓ।
14 ਕਿਲੋ ਦੁੱਧ ਹਾਜ਼ਰ ਆ।
ਬਸ ਠੀਕ ਆ। ਇਹਦੀ ਫਿਰ ਕੀਮਤ ਜੀ?
ਸੰਦੀਪ ਵੀਰ, 1.25 ਲੱਖ ਦੀ ਦੇਣੀ ਆ। ਚਲੋ। ਮੁੱਲ ਬਹੁਤਾ ਨਹੀਂ, ਵੇਖ ਲਾ ਕਿੱਡੀ ਵੱਡੀ, 35 ਵੀ ਪਾਉਂਦਾ ਤਾਂ ਵੀ ਕਿਸੇ ਨੇ ਲੈਣੀ ਸੀ, 40 ਵੀ ਪਾਉਂਦਾ ਤਾਂ ਵੀ ਕਿਸੇ ਨੇ ਲੈਣੀ, 1.25 ਲੱਖ ਦੀ ਦੇਣੀ, ਹਾਂ ਨਾ।
ਬਸ ਠੀਕ ਆ।
ਵੇਖ ਲਾ ਮਹਿੰ ਚੰਗੀ ਸੰਦੀਪ ਵੀਰ, ਆਹ ਦੋਵੇਂ ਝੋਟੀਆਂ ਗੱਭਣਾਂ ਵੇਖ।
ਇਹ ਗੱਭਣਾਂ ਹਨਾ?
ਵੇਖ ਆਹ ਸੰਦੀਪ ਵੀਰ, ਦੋਵੇਂ ਮਾਲ, ਪਰ ਉਧਰ ਆਦਰ ਦੀਆਂ ਰਹਿਣ ਦੇ ਤੂੰ। ਜਿਹਨੇ ਲੈਣੀ ਆਪਣੀ ਪਰਖ ਨਾਲ ਲੈ ਲੈਣੀ ਆ, ਵੇਖ ਲਾ।
ਹਾਂ।
ਆਹੋ, ਐਵੇਂ ਸੌਂਹਾਂ ਖਾਈ ਜਾਈਏ ਉੱਥੋਂ ਦੀ। ਵੇਖ ਲਾ, ਕੈਮਰਾ ਕੁਮਰਾ ਮਾਰਦੇ, ਦੋਵੇਂ ਝੋਟੀਆਂ ਗੱਭਣਾਂ।
ਕਿੰਨੇ ਟਾਈਮ ਲੈ ਜਾਣਗੇ ਜੀ?
ਸੰਦੀਪ ਵੀਰ, 5-5, 4-4 ਦਿਨ ਖੜਨੇ, 14-14, 15-15 ਕਿਲੋ ਵਾਲੀਆਂ ਝੋਟੀਆਂ ਵੇਖ ਲਾ। ਭਾਰ ਪਿੱਛੇ ਦੀ, ਥਣਾਂ ਦੀ ਆਪਣੀ ਗਰੰਟੀ ਹੋਊਗੀ। ਦੁੱਧ ਦਾਧ ਦੀ ਕਿਸੇ ਨੇ ਆਪਣੀ ਸਮਝ ਕਰਨੀ। ਵੇਖ ਸਿੰਗੀਆਂ ਸੁੰਗੀਆਂ ਲੱਗੀਆਂ ਸੰਦੀਪ ਵੀਰ, ਥਣ ਥੁਣ ਵੇਖ ਲਾ ਕਿੱਦਾਂ ਦਾ ਲੱਗਾ, ਵਿਖਾ ਦੇ। ਉਹ ਸੰਦੀਪ ਵੀਰ ਫਾਰਮ ਚੋਂ ਆਈ ਝੋਟੀ, ਇੱਕੋ ਇੱਕੋ ਥਾਂ ਰਹੀ, ਸ਼ੈੱਡ ਸ਼ੁੱਡ ਚ ਬੱਝੀ। ਸੰਦੀਪ ਵੀਰ, ਚੰਗੀ ਝੋਟੀ ਆ।
ਨਹੀਂ, ਬਹੁਤ ਚੰਗੀ।
ਹਾਂ, ਵੇਖ ਬੂਥੀ ਵੇਖ ਕਿੱਡੀ ਲੰਮੀ ਝੋਟੀ ਦੀ।
ਨਸਲ ਨਾਲੇ।
ਨਸਲ ਆ ਵੇਖ ਸੰਦੀਪ ਵੀਰ।
ਇਹਦੀ ਫਿਰ ਕੀਮਤ?
ਸੰਦੀਪ ਵੀਰ, ਹਾਂ ਨਾ ਮੁੱਲ ਭਾਵੇਂ ਸਵਾ ਕਰੀਏ, ਵੀਡੀਓ ਤੋਂ ਬਗੈਰ ਜਿਹੜਾ ਕੋਈ ਆਉਂਦਾ ਇੱਕ 30 35 ਮੰਗੀਦਾ। ਹਾਂ। ਵੀਡੀਓ 'ਚ ਮੁੱਲ ਫਿਕਸ ਹੀ ਹੁੰਦੇ, ਸਾਰਿਆਂ ਵਾਲੇ ਇੱਕੋ ਜਿਹੇ ਹੁੰਦੇ ਆ।
ਠੀਕ ਆ।
ਸੰਦੀਪ ਵੀਰ, ਹਾਂ ਨਾ 1.18 ਦੀ ਝੋਟੀ 1 ਲੱਖ 18 ਹਜ਼ਾਰ ਦੀ।
1 ਲੱਖ 18 ਦੇਣੀ ਆ। ਲੈ ਵੀ, 1 ਲੱਖ 18 ਦੇਣੀ ਆ। ਤੇ ਚਲੋ ਕੋਈ ਛੋਟ
ਸੰਦੀਪ ਵੀਰ, ਆਪਣੇ ਵੱਲੋਂ ਤੇ ਜਾਇਜ਼ ਮੁੱਲ ਕੀਤੇ, ਹੁਣ ਕਿਸੇ ਨੇ ਆਪਣੀ ਸਮਝ ਕਰਨੀ ਆ।
ਬਿਲਕੁਲ ਜੀ, ਬਿਲਕੁਲ।
ਹਾਂ, ਜੋੜਾ ਸੰਦੀਪ ਵੀਰ ਇੱਕੋ ਮੁੱਲ ਦਾ ਹੈ।
ਇਹ ਵੀ 1.18 ਦੀ।
ਇਹ ਵੀ 1.18 ਦੀ ਝੋਟੀ ਵੇਖ ਲਾ ਸੰਦੀਪ ਵੀਰ, ਸ਼ੈੱਡ 'ਚ ਰਹੀ ਆ।
ਮੈਂ ਦਿਖਾ ਲਿਆ ਲੋ ਕਰਨ।
ਹਾਂ, ਵੇਖ ਲਾ ਸੰਦੀਪ ਵੀਰ, ਨਾੜਾਂ ਸਾਰੇ ਸਰੀਰ ਤੇ ਵਿੰਸ ਹੈਗੀਆਂ ਝੋਟੀ ਦੇ, ਤੇ ਥਣ ਚੱਡਾ ਵਿਖਾਲੀਂ।
ਇਹ ਵੀ 1 ਲੱਖ 18।
ਹਾਂ, 14 14, 15 15 ਕਿਲੋ ਵਾਲੀਆਂ ਨੇ, ਪਰ ਸੂ ਕੇ ਕੋਈ 15-20 ਦਿਨ ਲੱਗਦੇ ਮਹੀਂ ਨੂੰ ਦੁੱਧ ਤੇ ਆਉਂਦੇ ਆ।
ਬਿਲਕੁਲ ਲੱਗਦੇ।
ਆਹ। ਸੰਦੀਪ ਵੀਰ, ਮਹੀਂ ਰਾਤ ਦੀ ਸੂਈ ਹੁੰਦੀ ਤੇ ਭਰਾ ਫੋਨ ਕਰਕੇ ਪੁੱਛਦੇ ਦੁੱਧ ਕਿੰਨਾ, ਫਿਰ ਕੀ ਦੱਸ ਦਈਏ ਉਹਨਾਂ ਨੂੰ?
ਬਿਲਕੁਲ, ਬਿਲਕੁਲ।
ਹਾਂ, ਵੇਖ ਲੈ ਸੰਦੀਪ ਵੀਰ, ਥੋੜਾ ਜਿਹਾ ਲਿੱਸਾ ਪਣ ਆ, ਪਰ ਨਸਲ ਨੁਸਲ ਵੇਖ ਲਾ, ਥਣ ਲੇਵਾ ਵੇਖ ਝੋਟੀ ਨੂੰ ਲੱਗਾ ਕਿਤੇ।
ਚਲੋ, ਛੋਟ ਛਾਟ ਕਰਦੇ ਜੀ 1.18 ਤੋਂ।
ਹਾਂ, 1.18 ਦੀ ਸੰਦੀਪ ਵੀਰ, ਚਲੋ ਕਰ ਦਾਂਗੇ, ਛੋਟ ਛੱਪਾ ਹੀ ਹੋਣਾ ਬਸ, ਜ਼ਿਆਦਾ ਕੋਈ ਆਪਾਂ ਸੰਦੀਪ ਵੀਰ 30 ਮੁੱਲ ਪਾਵਾਂਗੇ ਨਾ, ਫੇਰ ਵੀ ਕਿਸੇ ਨੇ ਆਖਣਾ ਮਾਣ ਕਰ, 25 ਪਾਵਾਂਗੇ ਫੇਰ ਵੀ ਮਾਣ ਕਰ, ਆਪਾਂ ਮੁੱਲ ਹੀ ਉਹ ਪਾਇਆ। ਕਿ ਵੇਖ ਲਾ ਥਣ ਲੇਵੇ ਦੋਵਾਂ ਦੇ ਵਿਖਾ ਦੇ।
ਚਲੋ।
ਖੁੱਲੇ ਥਣ ਲੇਵੇ ਦੀਆਂ ਝੋਟੀਆਂ ਦੋਵੇਂ ਵੇਖ।
ਬਸ ਠੀਕ।
ਵੇਖ ਸੰਦੀਪ ਵੀਰ, ਇਧਰੋਂ ਮਾਰ ਕੈਮਰਾ ਸ਼ੰਭੂ ਆਣ ਕੇ ਕਰਾਂ ਝੋਟੀ ਦੇ। ਹਾਂ, ਵੇਖ ਸੰਦੀਪ ਵੀਰ ਕਿੱਡੇ ਕਿੱਡੇ ਅਜੇ ਆ ਖੁੱਲਣੀਆਂ ਮਹੀਆਂ ਦੋਵੇਂ ਵੇਖ।
ਚਲੋ।
ਬਾਕੀ ਇਹੋ ਮਾਲ ਹੈ ਸੰਦੀਪ ਵੀਰ, ਆਣ ਕੇ ਤਸੱਲੀ ਕਰਕੇ। ਸੰਦੀਪ ਵੀਰ, 2 ਸਾਲ ਵੀਡੀਓ ਪਾਉਂਦੇ ਨੇ, ਕਦੀ ਕਿਸੇ ਦਾ ਮਹਾਰਾਜ ਦੀ ਕਿਰਪਾ ਨਾਲ ਉਲਾਂਭਾ ਨਹੀਂ ਆਇਆ।
ਬਿਲਕੁਲ ਜੀ, ਬਿਲਕੁਲ।
ਚਲੋ ਜੇ 19-21 ਹੋ ਜਾਂਦੀ, ਜੇ ਸਾਨੂੰ ਪਿੱਛੋਂ ਮਾੜੀ ਮਿਲ ਗਈ ਨਾ, ਘਰ ਆਪਾਂ ਉਹ ਵੀ ਨਹੀਂ ਰੱਖਣੀ। ਸਾਡਾ ਫਰਜ਼ ਬਣਦਾ ਚਲੋ ਕੋਈ 10,000 ਤਾਂਹ ਠਾਂਹ ਕਰਕੇ ਵੇਚ ਦਈਏ। ਇਹੀ ਹੁੰਦਾ ਸੰਦੀਪ ਵੀਰ।
ਬਿਲਕੁਲ ਜੀ।
ਆਹੋ, ਬਾਕੀ ਵੀਰ ਪਿਆਰ ਕਰਦੇ ਆ। ਤੇ ਨਾਮ ਮੇਰਾ ਸ਼ੇਰਾ ਸੰਧੂ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਫਤਿਹਗੜ੍ਹ ਚੂੜੀਆਂ। ਆਓ, ਪਾਸ ਕਰਕੇ ਤਸੱਲੀ ਕਰਕੇ ਫੇਰ ਖੜੋ ਸੰਦੀਪ ਵੀਰ। ਜਿਹੜਾ ਆਨਲਾਈਨ ਖੜੂਗਾ, ਉਹ ਜਿਹੜਾ ਪੱਕਾ ਬੰਦਾ ਉਹੀ ਖੜੇ, ਜਿਹਨੇ ਨਵੇਂ ਨੇ ਲੈਣੀ ਆਣ ਕੇ ਤਸੱਲੀ ਕਰ ਲੇ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।